ਤੇ ਮੂਹਰਲੇ ਟਾਇਰ ਕੁਦਰਤੀ ਮੂਹਰਲੇ ਮਗਰਲੇ ਟਾਇਰ ਲੰਘ ਗਏ ਸੀਗੇ ਤੇ ਪਿਛਲੇ ਹਿੱਸੇ 'ਚ ਮੋਟਰਸਾਈਕਲ ਸਾਡਾ ਵੱਜਿਆ। ਮੋਟਰਸਾਈਕਲ ਵਿੱਚ ਵੱਜ ਕੇ ਤਾਂ ਐਨ ਦੂਹਰਾ ਹੋ ਗਿਆ ਮੋਟਰਸਾਈਕਲ। ਮੁੰਡਾ ਵੀ ਗੋਡਣਗੇ ਭਾਰ ਡਿੱਗ ਪਿਆ, ਉਹ ਵੀ ਸੱਟੋ ਫੇਟੋ ਬਚ ਗਿਆ ਤੇ ਮੈਂ ਤਾਂ ਸਿੱਧਣ ਸਿੱਧ ਗਈ ਖੜ੍ਹ ਗਈ ਐ ਮੋਟਰਸਾਈਕਲ ਤੋਂ, ਜਿਵੇਂ ਜਾਣ ਕੇ ਐਂ ਤਾਰ ਕੇ ਖੜਾਇਆ ਹੋਵੇ। ਮੈਂ ਪਰਮੇਸ਼ਵਰ ਦਾ ਬਹੁਤ ਬਹੁਤ ਧੰਨਵਾਦ ਕਰਦੀ। ਜੇ ਸਾਡੀ ਗੱਡੀ ਵਿਚਾਲੇ ਟਾਇਰਾਂ ਦੇ ਵੜ ਜਾਂਦੀ, ਨਾ ਤਾਂ ਸਾਡੇ ਮੋਟਰਸਾਈਕਲ ਟੁੱਟਣਾ ਸੀ, ਨਾ ਸਾਡੇ ਆਪ ਦੇ ਸੱਟਾਂ ਵੱਜਣੀਆਂ ਸੀ, ਨਾ ਉੱਤੋਂ ਦੀ ਲੰਘਣੀ ਸੀ ਗੱਡੀ ਸਾਡੇ।
Hallelujah, hallelujah. ਆਪਾਂ ਗਵਾਹੀ ਨੂੰ ਸੁਣਦੇ ਹਾਂ। ਭੈਣ ਦਾ ਨਾਮ ਜਸਵੀਰ ਕੌਰ ਹੈ, ਪਿੰਡ ਬੋਡਿਆਂ ਤੋਂ। ਆਪਾਂ ਇਹਨਾਂ ਦੀ ਗਵਾਹੀ ਨੂੰ ਸੁਣਦੇ ਕਿ ਪਰਮੇਸ਼ਰ ਨੇ ਲਾਈਫ ਦੇ ਵਿੱਚ ਕੀ ਬਦਲਾਵ ਕੀਤਾ। Hallelujah, hallelujah.
Hallelujah. ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ, ਰੱਬ ਦੇ ਦਾਸ ਦਾਸੀ ਨੂੰ ਵੀ ਜੈ ਮਸੀਹ ਦੀ। ਮੇਰੀ ਗਵਾਹੀ ਬਹੁਤ ਵੱਡੀ ਪ੍ਰਭੂ ਨੇ ਬਣਾਈ ਆ। ਮੈਂ ਪਰਮੇਸ਼ਵਰ ਦਾ ਤੇ ਰੱਬ ਦੇ ਦਾਸ ਦਾਸੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਪਹਿਲੀ ਗਵਾਹੀ ਤਾਂ ਮੇਰੀ ਸੁਬਾਹ ਮੈਨੂੰ 6-7 ਦਿਨ ਹੀ ਹੋਏ ਸੀ ਆਈ ਨੂੰ ਆਪਦੇ ਪੇਕਿਆਂ ਤੋਂ। ਮੇਰੇ ਪਿਓ ਨੇ ਮੈਨੂੰ ਫੋਨ ਕਰਤਾ, ਕਹਿੰਦਾ ਤੂੰ ਛੇਤੀ ਮੈਨੂੰ ਮੇਰੀ ਦਵਾਈ ਜੀ ਰਲਾ ਕੇ ਦੇ ਕੇ ਜਾ ਮੈਨੂੰ। ਅਤੇ ਮੈਂ ਉਹਨੂੰ ਕਿਹਾ ਸੀ, ਮੈਂ ਕਿਹਾ ਜਾੜਕ ਜਾ ਚਾਚਾ ਦੋ ਇੱਕ ਦਿਨ। ਕਹਿੰਦਾ ਨਹੀਂ, ਤੂੰ ਅੱਜ ਹੀ ਆ ਜਾ। ਅਤੇ ਮੈਂ ਚਲੀ ਗਈ ਅਤੇ ਆਥਣੇ ਜਦੋਂ ਮੈਂ ਮੁੜਨ ਲੱਗੀ ਉੱਧਰੋਂ, ਤਾਂ ਮੈਂ ਆਪਦੇ ਭਤੀਜੇ ਨੂੰ ਕਹਿਣਾ, ਮੈਂ ਪੁੱਤ ਮੈਨੂੰ ਸਾਡਾ ਪਿੰਡ ਬਾਹਲੀ ਦੂਰ ਆ, ਅੱਡਾ ਤੋਂ ਘਰ ਬਾਹਲੀ ਦੂਰ ਆ। ਅਤੇ ਮੈਂ ਕਿਹਾ ਨਾ ਮੈਨੂੰ ਅੱਡੇ 'ਤੇ ਚੜ੍ਹਾਇਆ ਮੋਟਰਸਾਈਕਲ 'ਤੇ, ਮੈਂ ਕਿਹਾ ਵੀ ਆਟੋ ਵਾਲੇ ਛੇਤੀ ਆਉਂਦੇ ਨਹੀਂ। ਉਹ ਆਂਹਦਾ ਭੂਆ ਮੈਂ ਪੱਠੇ ਰਲਾਉਣਾ, ਤੂੰ ਕਿਸੇ ਦੇ ਗੁਆਂਢੀਆਂ ਦਾ ਮੁੰਡਾ ਘਰੇ ਹੀ ਖੜ੍ਹਾ ਸੀ ਸਾਡੇ, ਕਹਿੰਦਾ ਤੂੰ ਇਹਨੂੰ ਲੈ ਜਾ ਭੂਆ ਅਤੇ ਮੈਂ ਪੱਠੇ ਰਲਾ ਲਾ। ਮੈਂ ਕਿਹਾ ਚੱਲ ਠੀਕ ਆ ਫਿਰ, ਮੈਂ ਤਾਂ ਜਾਣਾ ਹੀ ਅੱਡੇ 'ਤੇ, ਕੋਈ ਛੱਡਿਆ ਉਹ। ਅਤੇ ਆਉਂਦੀ ਆਉਂਦੀ ਨੂੰ ਉਹਨੂੰ ਮੈਂ ਕਹਿੰਦਾ ਮੈਂ ਥੋੜ੍ਹਾ ਜਿਹਾ ਸਮਾਨ ਲੈਣਾ ਸੀ ਬਾਜ਼ਾਰ 'ਚੋਂ, ਉੱਥੇ ਨਿਹਾਲੇ ਵਾਲੇ ਵੀ ਨਹੀਂ ਮਿਲਦਾ, ਸਾਡੇ ਪਿੰਡੋਂ ਵੀ ਨਹੀਂ ਮਿਲਦਾ ਉੱਥੋਂ। ਅਤੇ ਮੈਂ ਆਖਿਆ, ਮੈਂ ਕਿਹਾ ਚੱਲ ਮੈਂ ਇੱਥੋਂ ਬਾਜ਼ਾਰ ਵਿੱਚ ਦੀ ਲੈ ਚੱਲ ਮੋਟਰਸਾਈਕਲ ਮੁੰਡੇ ਨੂੰ, ਮੈਂ ਕਿਹਾ ਅਤੇ ਵੀ ਮੈਂ ਸਮਾਨ ਲੈ ਕੇ ਜਾਣਾ ਥੋੜ੍ਹਾ ਜਿਹਾ, ਉਹ ਲੈ ਚੱਲ ਗਏ। ਕਹਿੰਦਾ ਚੰਗਾ ਭੂਆ। ਉਹਨੇ ਪਿੰਡ ਦੇ ਵਿੱਚ ਦੀ ਮੋਟਰਸਾਈਕਲ ਕਰ ਲਿਆ। ਜੋ ਮੋਟਰਸਾਈਕਲ ਪਿੰਡ ਦੇ ਵਿੱਚ ਦੀ ਲੈ ਕੇ ਸਮਾਨ ਲੈ ਕੇ ਅਤੇ ਅਸੀਂ ਜਦੋਂ ਮੇਨ ਰੋਡ 'ਤੇ ਚੜ੍ਹਾਉਣਾ ਸੀ ਮੋਟਰਸਾਈਕਲ, ਅਤੇ ਉਹ ਮੈਂ ਮੁੰਡੇ ਨੂੰ ਪਹਿਲਾਂ ਹੀ ਕਹੀ ਜਾਂਦੀ ਸੀ, ਮੈਂ ਕਿਹਾ ਪੁੱਤ ਆਪਾਂ ਮੇਨ ਰੋਡ ਆਉਂਦਾ ਮੂਹਰੇ ਅਤੇ ਤੂੰ ਹੌਲੀ ਕਰ ਲੈ ਮੋਟਰਸਾਈਕਲ। ਉਹਨੇ ਗੱਲ ਨਹੀਂ ਸੁਣੀ ਮੇਰੀ ਅਤੇ ਹਾਰਨ ਮਾਰਦਾ ਗਿਆ, ਮਾਰਦਾ ਗਿਆ। ਮੂਹਰੋਂ ਇੱਕ ਆਹ ਭੂੰਡੀ ਜਿਹੀ ਜਿਹੋ ਜਿਹੀ ਇਹਨਾਂ ਕੋਲੇ ਵੀ ਹੈਗੀ ਉਹ ਜਾਨੀ ਗੱਡੀ, ਅਤੇ ਮੂਹਰਲੇ ਟਾਇਰ ਕੁਦਰਤੀ ਮੂਹਰਲੇ ਮਗਰਲੇ ਟਾਇਰ ਲੰਘ ਗਏ ਸੀਗੇ ਅਤੇ ਪਿਛਲੇ ਹਿੱਸੇ 'ਚ ਮੋਟਰਸਾਈਕਲ ਸਾਡਾ ਵੱਜਿਆ। ਮੋਟਰਸਾਈਕਲ ਵਿੱਚ ਵੱਜ ਕੇ ਤਾਂ ਐਨ ਦੂਹਰਾ ਹੋ ਗਿਆ ਮੋਟਰਸਾਈਕਲ। ਮੁੰਡਾ ਵੀ ਗੋਡਣਗੇ ਭਾਰ ਡਿੱਗ ਪਿਆ, ਉਹ ਵੀ ਸੱਟੋ ਫੇਟੋ ਬਚ ਗਿਆ ਅਤੇ ਮੈਂ ਤਾਂ ਸਿੱਧਣ ਸਿੱਧ ਗਈ ਖੜ੍ਹ ਗਈ ਐ ਮੋਟਰਸਾਈਕਲ ਤੋਂ, ਜਿਵੇਂ ਜਾਣ ਕੇ ਐਂ ਤਾਰ ਕੇ ਖੜਾਇਆ ਹੋਵੇ। ਮੈਂ ਪਰਮੇਸ਼ਵਰ ਦਾ ਬਹੁਤ ਬਹੁਤ ਧੰਨਵਾਦ ਕਰਦੀ। ਜੇ ਸਾਡੀ ਗੱਡੀ ਵਿਚਾਲੇ ਟਾਇਰਾਂ ਦੇ ਵੜ ਜਾਂਦੀ, ਨਾ ਤਾਂ ਸਾਡੇ ਮੋਟਰਸਾਈਕਲ ਟੁੱਟਣਾ ਸੀ, ਨਾ ਸਾਡੇ ਆਪ ਦੇ ਸੱਟਾਂ ਵੱਜਣੀਆਂ ਸੀ, ਨਾ ਉੱਤੋਂ ਦੀ ਲੰਘਣੀ ਸੀ ਗੱਡੀ ਸਾਡੇ। ਪਰਮੇਸ਼ਵਰ ਨੇ ਸਾਨੂੰ ਹੱਥ ਦੇ ਕੇ ਰੱਖਿਆ ਉਹਦੇ ਰੱਬ ਦੇ ਦੂਤਾਂ ਨੇ। ਉਸ ਤੋਂ ਬਾਅਦ ਆਥਣੇ ਜਦੋਂ ਮੈਂ ਘਰੇ ਆਈ ਅਤੇ ਆਉਣ ਸਾਰ ਮੈਨੂੰ ਵੱਡੀ ਵਹੁਟੀ ਕਹਿੰਦੀ, ਮੰਮੀ ਤੂੰ ਸਬਜ਼ੀ ਚੀਰ ਲੈ। ਮੈਂ ਕਿਹਾ ਚੀਰ ਲੈਂਦੀ। ਉਦੋਂ ਨੂੰ ਛੋਟੀ ਵਹੁਟੀ ਕਿਸੇ ਦੇ ਘਰੇ ਕੰਮ ਕਰਦੀ ਆ ਤੇ ਉਹਨਾਂ ਦੇ 30-35 ਫੁੱਟ ਟੋਆ ਲੈਟਰੀਨ ਦਾ ਪੱਟਿਆ ਵਾ ਖੇਤ ਦੇ ਵਿੱਚ, ਜਾਣੀ ਕਿ ਮਤਲਬ ਕੋਈ ਕੰਮ ਵਾਲਾ ਬੰਦਾ ਸੀਰੀ ਸਾਂਝੀ ਜਾਂ ਕੋਈ ਵੀ ਬਾਹਰ ਖੇਤ 'ਚ ਕੰਮ ਕਰਨ ਵਾਲਾ ਬੰਦਾ ਲੈਟਰੀਨ ਨੂੰ ਪਿਸ਼ਾਬ ਬਾਹਰੇ ਬਾਹਰ ਹੀ ਕਰ ਸਕਦਾ। ਉਹਨਾਂ ਦਾ ਬਾਹਰ ਟੋਆ ਪੱਟਿਆ, ਉਹਨਾਂ ਨੇ ਪਾਣੀ ਛੱਡਤਾ ਉਹਦੇ ਆਲੇ ਦੁਆਲੇ ਅਤੇ ਪਾਣੀ ਕਿਤੋਂ ਦੀ ਖੁੱਡ ਖੁੱਡ ਪੈ ਕੇ ਅਤੇ ਉਹ ਸਾਰਾ 30-35 ਫੁੱਟ ਟੋਆ ਸਾਰਾ ਭਰ ਗਿਆ ਪਾਣੀ ਦੇ ਨਾਲ। ਜੋ ਭਰ ਗਿਆ ਅਤੇ ਉਹਨੇ ਨਹੀਂ ਖਿਆਲ ਕੀਤਾ, ਸਾਡੀ ਛੋਟੀ ਵਹੁਟੀ ਨੇ, ਉਹਨਾਂ ਦੇ ਘਰੇ ਕੰਮ ਕਰਦੀ, ਉਹਨੂੰ ਮੁੰਡੇ ਨੂੰ ਮੇਰੇ ਨੂੰ ਕਹੀ ਜਾਂਦੀ ਕਿ ਮੁੰਡਾ ਵੀ ਮੇਰੇ ਨਾਲ ਹੀ ਸੀ ਉਹਦੇ ਕੰਮ ਕਰਦਾ, ਉਹਨੂੰ ਕਹਿੰਦੀ ਆ ਕਿ ਮੈਂ ਇੱਕ ਬੱਠਲ ਗੋਹੇ ਦਾ ਕਹਿੰਦੀ ਇਹ ਸੱਟ ਕੇ ਅਤੇ ਆ ਕੇ ਧਾਰਾਂ ਚੋ ਕੇ ਅਤੇ ਆਪਾਂ ਟਾਈਮ ਨਾਲ ਹੀ ਘਰੇ ਚੱਲਾਂਗੇ। ਉਹ ਕਹਿੰਦਾ ਜਾਂ ਭੱਜ ਕੇ ਸਿੱਟਿਆ, ਉਹ ਪਾਣੀ ਪਿਆਈ ਜਾਂਦਾ ਟੁੱਲੂ ਪੰਪ ਦੇ ਖੜਕੇ ਦੇ ਵਿੱਚ, ਉਹਨੂੰ ਵੀ ਨਹੀਂ ਸੁਣਿਆ, ਕੋਲੇ ਖਾਲ ਬਣਾਈ ਜਾਂਦਾ ਜ਼ਿਮੀਂਦਾਰਾਂ ਦਾ ਮੁੰਡਾ, ਉਹਨੂੰ ਵੀ ਨਹੀਂ ਸੁਣਿਆ। ਅਤੇ ਉਹ ਜਦੋਂ ਐਂ ਕਰਕੇ ਗੋਹੇ ਦਾ ਬੱਠਲ ਸਿਰ 'ਤੇ ਗੋਹੇ ਦਾ ਬੱਠਲ ਭਰਿਆ ਵਾ ਅਤੇ ਇੱਧਰਲਾ ਖੱਬਾ ਪਾਸਾ ਸਾਰਾ ਇੱਥੋਂ ਲੱਕ ਤਿੱਕਰ ਟੋਏ ਦੇ ਵਿੱਚ ਧੁੱਸ ਗਈ। ਪਤਾ ਨਹੀਂ ਪਰਮੇਸ਼ਵਰ ਨੇ, ਜਦੋਂ ਮੈਂ ਸੁਬਾਹ ਵੱਲ ਉੱਠਦੀ ਹਾਂ ਨਾ, ਮੈਂ ਉੱਠਣ ਸਾਰ ਮੈਂ ਪਹਿਲਾਂ ਮੈਂ ਰਾਤ ਨੂੰ ਵੀ ਸ਼ੁਰੂਆਤ ਰੱਬ ਦੇ ਹੱਥ 'ਚ ਦੇ ਕੇ ਪਰਿਵਾਰ ਦੀ ਪੈਂਦੀ ਹਾਂ, ਤੜਕੇ ਸੁਬਾਹ ਉੱਠ ਕੇ ਵੀ ਰੱਬ ਦੇ ਹੱਥ 'ਚ ਸ਼ੁਰੂਆਤ ਦੇਈ ਦੀ, ਪੂਰੇ ਪਰਿਵਾਰ ਨੂੰ ਰੱਬ ਅੱਗੇ ਪ੍ਰਾਰਥਨਾ ਕਰੀ ਦੀ ਵੀ ਰੱਬਾ ਤੂੰ ਹੀ ਆ ਸਾਰਿਆਂ ਨੂੰ ਸੰਭਾਲਣ ਵਾਲਾ, ਤੇਰੇ ਸਵਰਗਦੂਤ ਰਾਖੀ ਕਰਨ। ਸੱਚੀ ਮੁੱਚੀ ਪਰਮੇਸ਼ਵਰ ਦੇ ਸਵਰਗਦੂਤਾਂ ਨੇ ਉਹਦੀ ਰਾਖੀ ਕੀਤੀ, ਉਹਦੇ ਕੋਲੇ ਕੋਈ ਨਹੀਂ ਸੀਗਾ। ਮੈਂ ਪਰਮੇਸ਼ਵਰ ਦਾ ਧੰਨਵਾਦ ਕਰਦੀ, ਕਿਤੇ ਮੈਂ ਦਿਨ ਰਾਤ ਨਹੀਂ ਥੱਕਦੀ। ਮੈਂ ਪਰਮੇਸ਼ਵਰ ਨੇ ਮੇਰੇ ਪੋਤੇ ਪੋਤੀਆਂ ਦੀ ਕਰਮਾਂ ਨੂੰ ਦੂਜੀ ਮਾਂ ਬਖਸ਼ਤੀ। ਮੇਰਾ ਮਨ ਇੰਨਾ ਉਹਦੇ ਰਾਤ ਨੂੰ ਬਹੁਤ ਜ਼ਿਆਦਾ, ਮੈਂ ਰਾਤ ਨੂੰ 12 ਵਜੇ ਤੱਕ ਰੋਂਦੀ ਰਹੀ ਵੀ ਪਰਮੇਸ਼ਵਰ ਜੇ ਤੇਰੇ ਦੂਤਾਂ ਦਾ ਵਾੜ ਨਾ ਹੁੰਦੀ ਇਹਦੇ ਦਾਲੇ, ਇਹਨੂੰ ਕੋਈ ਨਹੀਂ ਸੀ ਬਚਾਉਣ ਵਾਲਾ, ਅਤੇ ਟੋਏ 'ਚ ਕਿਸੇ ਨੇ ਦੇਖਣਾ ਵੀ ਹੈ ਨਹੀਂ ਸੀ ਜਾ ਕੇ, ਵਾਹਣ ਦੇ ਵਿਚਾਲੇ ਤਾਂ ਟੋਆ। ਪਰਮੇਸ਼ਰ ਮੇਰੀ ਲੱਜਪਤ ਤੂੰ ਹੀ ਰੱਖੀ ਆ, ਮੈਂ ਤੇਰਾ ਕੋਟੀ ਕੋਟੀ ਵਾਰ ਧੰਨਵਾਦ ਕਰਦੀ ਹਾਂ, ਸ਼ੁਕਰ ਕਰਦੀ ਹਾਂ। ਉਹ ਆਪਦੇ ਆਪ ਹੀ ਉੱਠ ਕੇ ਗਈ ਨਿਕਲ ਕੇ ਵਿੱਚੋਂ।
ਮਹਾ ਅਭਿਸ਼ੇਕ,
maha Abhishek ਆ ਗਿਆ, maha Abhishek, maha Abhishek, maha Abhishek ਆ ਗਿਆ, ਅਭਿਸ਼ੇਕ ਆ ਗਿਆ। ਹਾਲੇਲੂਇਆ। ਤਿੰਨ ਆਵਾਜ਼ਾਂ ਉਹਨੇ ਮਾਰੀਆਂ ਮੁੰਡੇ ਨੂੰ ਤੇ ਤੀਜੀ ਆਵਾਜ਼ ਜਦੋਂ ਕਿਸੇ ਨੂੰ ਵੀ ਨਹੀਂ ਸੁਣੀ ਗਈ, ਤੇ ਫਿਰ ਰੱਬ ਵੱਲੋਂ ਉਹਨੂੰ ਆਪਦੇ ਪਰਮੇਸ਼ਵਰ ਨੇ ਬਲ ਦਿੱਤਾ ਉਹਨੂੰ ਦੂਤਾਂ ਨੇ, ਤੇ ਐਂ ਥੋੜ੍ਹਾ ਜਿਹਾ ਪੱਕੇ ਖਾਲ ਦੀਆਂ ਚਾਰ ਕਿੱਟਾਂ ਸੀਗੀਆਂ ਨਾਲ ਲੱਗੀਆਂ, ਉਹਦੇ ਨਾਲ ਹੱਥ ਪਾ ਕੇ ਇੱਧਰਲੇ ਹੱਥ 'ਤੇ ਜ਼ੋਰ ਪਾ ਕੇ ਆਪੇ ਉੱਠ ਕੇ ਤੇ ਫਿਰ ਕੋਲੇ ਜਾ ਕੇ ਮੁੰਡੇ ਦੇ ਰੋਣ ਲੱਗ ਗਈ। ਕਹਿੰਦੀ ਮੈਨੂੰ ਜੇ ਕੁਛ ਹੋ ਜਾਂਦਾ ਮੈਨੂੰ ਕਿਹਨੇ ਪਾਲਣਾ ਸੀ। ਮੈਂ ਕਿਹਾ ਤੇਰੇ ਪਰਮੇਸ਼ਵਰ ਦਾ ਹੱਥ ਸੀਗਾ ਸਿਰ 'ਤੇ, ਤੈਨੂੰ ਕੁਛ ਨਹੀਂ ਹੁੰਦਾ ਗਾ, ਜਿੰਨਾ ਚਿਰ ਮੇਰੀਆਂ ਦੁਆਵਾਂ ਪ੍ਰਾਰਥਨਾ ਤੁਹਾਡੇ ਨਾਲ ਆ ਤੇ ਉਨਾ ਚਿਰ ਤੁਹਾਡਾ ਵਾਲ ਵਿੰਗਾ ਵੀ ਨਹੀਂ ਹੁੰਦਾ ਗਾ, ਪਰਮੇਸ਼ਵਰ ਤੁਹਾਡੇ ਨਾਲ ਆ। ਹਾਲੇਲੂਇਆ।
ਮਹਾ
ਅਭਿਸ਼ੇਕ ਤੇਰੇ ਨਾਲ ਹੀ ਹੈ, ਨਾ ਡਰ ਨਾ ਡਰ ਨਾ ਘਬਰਾ, maha Abhishek ਤੇਰੇ ਨਾਲ ਹੀ ਹੈ।
ਤੇਰੇ ਨਾਲ
ਨਾਲ ਨਾਲ ਤੇਰੇ ਨਾਲ ਨਾਲ ਤੇਰੇ ਨਾਲ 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 ਤੇਰੇ ਨਾਲ ਨਾਲ ਤੇਰੇ ਨਾਲ ਨਾਲ ਤੇਰੇ ਯਿਸੂ।
ਹਾਲੇਲੂਇਆ।
ਹਾਲੇਲੂਇਆ, ਹਾਲੇਲੂਇਆ। ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ।